ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਕੱਟੀਆਂ ਲੈ ਕੇ ਆਂਦੀਆਂ, ਮੁੱਲ ਜਮਾ ਛੋਟੇ ਛੋਟੇ ਰਹਿਣ ਵਾਲੇ ਆ ਜੀ। ਇੱਕ ਬਾਈ ਕਹਿੰਦਾ ਆਪਾਂ ਆਫਰ ਵੀ ਕਰ ਦਾਂਗੇ ਜੀ। ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖਾ ਕੇ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੰਟ ਸਿੰਘ ਜੀ, ਸ਼ਹਿਰ ਮੋਗਾ ਖਾਸ ਆਪਣਾ। ਬੱਸ ਅੱਡੇ ਤੋਂ ਵੀ 4 ਕਿਲੋ 5 ਕਿਲੋਮੀਟਰ ਆ, 4 ਕਿਲੋਮੀਟਰ ਆ। ਬੋਨਾ ਚੌਂਕ ਤੋਂ ਤਾਂ ਕਿਲੋਮੀਟਰ ਆ, ਚੜਕ ਚੌਂਕ ਤੋਂ ਵੀ ਕਿਲੋਮੀਟਰ ਆ।
ਠੀਕ ਹੈ ਵੀਰੇ।
ਹਾਂਜੀ।
ਚਾਰ ਨਗ ਆ ਜੀ?
ਚਾਰ ਨਗ ਜੀ।
ਇਧਰੋਂ ਸ਼ੁਰੂ ਕਰਦੇ ਆ।
ਹਾਂਜੀ।
ਕੱਟੀ ਦੀ ਕਿੰਨੀ ਕੁ ਉਮਰ ਹੈ ਜੀ?
ਇਹ ਕੱਟੀ ਜੀ 1 ਸਾਲ ਤੋਂ ਬਾਹਰ ਆ।
ਇੱਕ ਸਾਲ ਤੋਂ ਬੱਚਾ ਹੀ ਆ ਹਜੇ।
ਹਾਂ, ਬੱਚਾ ਹੀ ਆ ਤੇ ਪਲਿਆ ਵੇਖੋ ਕਿਵੇਂ, ਝੋਲ ਬਹੁਤ ਚੰਗਾ।
ਝੋਲੀ ਚੈੱਕ ਕਰਾ ਦੀ ਮਾੜੀ ਜੀ। ਝੋਲੀ ਸੋਹਣੀ ਆ।
ਕਾਲੀ ਐ ਜਾਮਣ ਵਰਗੀ ਪਈ ਆ ਵੀ ਮੇਰੇ ਹਿਸਾਬ ਨਾਲ ਜਾਮਣ ਵੀ ਨਹੀਂ ਇੰਨੀ ਕਾਲੀ ਹੁੰਦੀ ਜਿੰਨੀ ਸੁੱਕਣਾ ਪਈ ਆ। ਨਾਲੇ ਮੇਰੀ ਨਵਾਈ ਧਵਾਈ ਨਹੀਂ ਗੀ ਇਹ।
ਠੀਕ ਹੈ, ਨਹਾਉਂਦੇ ਧੋਂਦੇ ਤਾਂ ਆਪਾਂ ਹੈ ਨਹੀਂ ਨਾ।
ਨੌ ਦੇ ਤੋਂ ਬਣਾਈ ਨਹੀਂ।
ਠੀਕ ਆ।
ਹਾਂ, ਤੇ ਐ ਬਸ ਐਂ ਵੇਖ ਲਓ ਕੁਆਲਿਟੀ ਕਿੰਨੀ ਆ, ਪੂਰੀ ਸਮੀ ਆ।
ਸੰਭੀ ਭਲੀ ਆ, ਸਿੰਗ ਵੀ ਗੋਲ ਕਰਦੀ ਹੁੰਦੀ ਹੈ ਹਨਾ।
ਹਾਂ, ਜਿਵੇਂ ਕੱਟਾ ਹੁੰਦਾ ਨਾ ਐ ਆ,
ਤੋਰ ਕੇ ਦਿਖਾ ਦੀ ਵੀਰੇ।
ਬਹੁਤ ਕਾਲੀ ਆ, ਉਹ ਖੁੱਲਣੀ ਨਹੀਂ ਬਰਾੜ ਸਾਹਿਬ, ਬੱਧੀ ਉਦਾਂ। ਕੋਈ ਨਹੀਂ, ਬਾਕੀ ਕੋਈ ਪਸ਼ੂ ਕੋਈ ਲੰਗ ਮਾਰੇ, ਕੋਈ ਲੰਗ ਮਾਰੇ ਕੁਛ ਹੋਵੇ, ਮੈਂ ਜ਼ਿੰਮੇਵਾਰ ਬੈਠਾ, ਕਿਰਾਇਆ ਤਿੱਕਰ ਦੇਊਂਗਾ, ਜਿੱਥੋਂ ਕੋਈ ਮਰਜ਼ੀ ਚੱਲ ਕੇ ਆ ਜੇ।
ਚੱਲ ਰਹਿਣ ਦੇ। ਤੋਰੇ ਤੋਰੇ ਦੀ ਓਕੇ ਹੋਊਗੀ। ਛੋਟਾ ਜਿਹਾ ਮੁੱਲ।
ਮੁੱਲ ਜੀ ਬਰਾੜ ਸਾਹਿਬ ਆਪਾਂ ਜੋੜੇ ਦਾ ਕਰਨਾ,
ਨਹੀਂ, ਕੱਲੀ ਦਾ ਵੀ ਦੱਸ ਦੇ।
ਕੱਲੀ ਦੇ ਦਾਂਗੇ 22 ਦੀ।
ਹੋ ਜੂ ਮਾਣ ਤਾਂ।
ਹਾਂ, ਕਰ ਲਾਂਗੇ ਜੀ।
ਠੀਕ ਆ। ਤੇ ਜਿਹੜੀ ਆ ਨੀਲੀ ਰਾਵੀ ਦਾ ਤੋਹਫਾ।
ਇਹ ਨੀਲੀ ਰਾਵੀ, ਇਹ ਕੱਟੀ ਹੈਗੀ 1.5 ਸਾਲ ਦੀ। ਕੱਟੀ ਕਾਹਦੀ ਬਰਾੜ ਸਾਹਿਬ, ਇਹ ਤਾਂ ਝੋਟੀ ਹੈ ਇੱਕ ਹਿਸਾਬ ਦੀ, ਪੂਲੀ ਪਲੀ ਆ।
ਝੋਲੀ ਦਿਖਾ ਦੇ।
ਮਾਰ ਲਓ, ਡਰ ਨਹੀਂ।
ਠੀਕ ਆ, ਝੋਲੀ ਵੀ ਚੰਗੀ ਹੈ।
ਹਾਂ, ਕੱਟੀ ਅੱਖਾਂ ਜਵਾਬ ਜੋ ਮੀਣੀ ਆ, ਪੂਰੀ ਚੰਗੀ ਆ ਕੱਟੀ।
ਠੀਕ ਆ। ਚੰਗੀ ਹੈ। ਠੀਕ ਆ। ਬਾਕੀ ਸਪੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਸੋਹਣੀ ਆ।
ਹਾਂਜੀ, ਹਾਂ
ਤੇ ਇਹ ਵੀ ਤੋਰੇ ਦੀ ਓਕੇ ਹੋਊਗੀ।
ਜਾਂ ਹਾਂ, ਉਹ ਜਮਾਂ ਮੈਂ ਕਹਿੰਦਾ ਵੀ ਪਰ ਗੱਟੇ ਛੱਲ ਦਿੰਦੇ ਆ, ਇੰਨਾ ਤੋਰਾ ਤਾਂ ਬੜਾ ਤਕੜਾ ਇਹਨਾਂ ਦਾ।
ਠੀਕ ਆ ਜੀ। ਇਹਦੀ ਡਿਮਾਂਡ?
ਇਹਦਾ ਮੁੱਲ 30 ਆ ਜੀ, ਇਹ 25 ਦੀ ਦੇਣੀ ਆ ਕੱਟੀ।
ਜੋੜਾ
ਜੋੜੇ ਤੇ ਆਪਾਂ 100 ਕਿਲੋਮੀਟਰ ਪਹੁੰਚ ਜਾਈਏ, ਕਿੰਨੇ ਇਕੱਠਾ ਲੈ ਲਿਆ।
ਵੱਡਾ ਆਫਰ ਹੈ।
ਹਾਂ ਹਾਂ, ਵੱਡਾ ਹੀ ਆਫਰ। ਮੈਂ ਕਿਹਾ ਯਾਰ ਸਾਰੇ ਵੀਰ ਭਰਾ ਕਰਦੇ, ਆਪਾਂ ਵੀ ਦੇਖ ਲਈਏ ਕਰਕੇ ਕੀ ਹਿਸਾਬ ਕਿਤਾਬ।
ਠੀਕ ਆ।
ਹਾਂ, 100 ਕਿਲੋਮੀਟਰ ਜੋੜੇ ਤੇ ਪਹੁੰਚ ਆ ਵੱਡੇ ਜੋੜੇ ਤੇ।
ਜੋ ਵੱਡੇ ਜੋੜੇ ਤੇ, ਤੇ ਛੋਟੇ ਜੋੜੇ ਤੇ ਵੀ ਕਰਨਾ।
ਇਹਦੇ ਤੇ ਵੀ ਕਰ ਦਾਂਗੇ ਅੱਜ, ਵੇਖੀ ਜਾਊਗੀ।
ਠੀਕ ਆ। ਇਹ ਛੋਟੇ ਹੀ ਆ, ਇਹ ਤਾਂ ਹਨਾ ਬੱਚੇ ਆ ਹਜੇ।
ਇਹ ਬੱਚੇ ਆ ਜੀ, ਇਹ ਛੋਟੇ ਆ, ਠੀਕ ਆ, ਊਂ ਚੰਗੀਆਂ ਵਾ ਕੱਟੀਆਂ ਜਿਵੇਂ ਦੀਆਂ ਵੀ, ਕਿਉਂਕਿ ਆਪਣੀਆਂ ਕਿਹੜਾ ਬਰਾੜ ਸਾਹਿਬ ਨਵਾਈਆਂ ਧਵਾਈਆਂ ਆ, ਉਵੇਂ ਹੀ ਖੜੀਆਂ ਵਿਚਾਰੀਆਂ ਪਸ਼ੂ।
ਹੂੰ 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 ਝੋਲੀ ਦਿਖਾ ਦੇ ਇਹਦੀ।
ਹਾਂਜੀ, ਝੋਲੀਆਂ ਤਾਂ ਚੰਗੀਆਂ, ਥਣ ਤਾਂ ਚਾਰ ਚਾਰ ਹੀ ਹੋਣਗੇ ਸਾਰੀਆਂ ਕੱਟਾਂ।
ਗਾਰੰਟੀ ਆ ਉਹਦੀ।
ਹਾਂ ਹਾਂ ਹਾਂ, ਥਣ ਚਾਰ ਚਾਰ ਹੀ ਹੋਣਗੇ, ਕਿਸੇ ਦਾ ਆਪਾਂ ਟਾਈਮ ਨਹੀਂ ਖਰਾਬ ਕਰਨਾ ਵੀਰ ਭਰਾ ਦਾ।
ਠੀਕ ਆ। ਠੀਕ ਆ। ਠੀਕ ਆ।
ਹਾਂ, ਤੇ ਇਹ ਆਪਾਂ ਦੋਨੇ, ਇਹ ਜਿਹੜੀਆਂ ਇਹ ਵੀ ਦੋਨੇ, ਇਹ ਵੀ ਜੇ ਕੋਈ ਜੋੜਾ ਲੈਂਦਾ 20,000 ਚ 100 ਕਿਲੋਮੀਟਰ ਇਹਦੀ ਪਹੁੰਚ ਆ।
ਠੀਕ ਹੈ ਜੀ।
ਜੋੜੇ 'ਚ।
20,000 ਦਾ ਜੋੜਾ, 100 ਕਿਲੋਮੀਟਰ ਪਹੁੰਚ।
ਹਾਂ, ਜੋ 100 ਕਿਲੋਮੀਟਰ ਪਹੁੰਚ ਆ।
ਇਹ ਬਣ ਗਿਆ 25 ਤੇ 20 45 ਤੇ 2 47,000।
25 ਦੇ 47,000 ਚ 100 ਕਿਲੋਮੀਟਰ ਉਹ ਵੀ ਪਹੁੰਚ ਆ।
ਮਾੜਾ ਮੋਟਾ 47,000 ਚ ਮਾਣ ਤਾਣ ਹੋ ਜਾਊ।
ਬਸ ਮਾਣ ਤਾਣ ਪਹੁੰਚ ਹੀ ਕਰਾਂਗੇ ਜੇ ਕਿਸੇ ਵੀਰ ਭਰਾ ਨੂੰ ਪਸੰਦ ਆਇਆ ਤਾਂ। ਮਤਲਬ ਵੀ ਘਾਟਾ ਵਾਧਾ ਨਹੀਂ ਹੋਣਾ ਹੁਣ ਇਹ ਚੋਂ।
ਠੀਕ ਆ, ਠੀਕ ਆ,
ਹਾਂ, ਕਿਉਂਕਿ ਤੁਹਾਨੂੰ ਪਤਾ ਫਿਰ ਆਪਾਂ ਵੀ ਖਰੀਦਦੇ ਆ ਗਾਂ ਡੰਗਰ, ਗਾਂ ਫਿਰ ਕੱਟੀਆਂ ਵੀ ਚੰਗੀਆਂ ਵਾ।
ਇਹ ਤਾਂ ਠੀਕ ਆ ਵੀਰੇ।
ਹਾਂਜੀ ਹਾਂ।
ਤੇ ਜੇ ਚਾਰੇ ਲੈ ਜੇ ਇਕੱਠੀਆਂ,
ਬਸ ਚਾਰੇ ਜਿਹੜੀ ਆਪਾਂ ਜ਼ਬਾਨ ਕੀਤੀ ਆ ਫਿਰ ਉਹਨੇ ਉਹਨਾਂ ਛੱਡ ਦਾਂਗੇ ਉਹਨਾਂ ਕੁ।
100 ਤੋਂ ਵੱਧ ਨਹੀਂ ਹੁੰਦਾ ਚਾਰਾਂ ਤੇ? ਮਾਣ ਤਾਣ ਕਰ ਦੋਗੇ।
ਹਾਂ, ਕਰ ਲਾਂਗੇ, ਕਰ ਲਾਂਗੇ, ਵੱਡੀ ਗੱਲ ਨੀ।
ਠੀਕ ਹੈ ਵੀਰੇ।
ਕੋਈ ਵੀਰ ਭਰਾ ਫੋਨ ਲਾਵੇ ਕਰ ਲਾਂਗੇ।
ਬਾਕੀ ਜਦੋਂ ਕੋਈ ਫੋਨ ਲਾਊ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਧੰਨਵਾਦ।